Khuaspur TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਡੇਰਾ ਸੱਚਖੰਡ Bohan hoshiarpur ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ 108 Sant Baba Sital Das Maharaj ji ਦੀ 78ਵੀਂ ਬਰਸੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਇੱਕ ਵਾਰ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਆਪਣੇ ਚੈਨਲ khuaspur tv ਦੇ ਉੱਪਰ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰ ਸਾਰੀਆਂ ਲਾਈਵ ਤਸਵੀਰਾਂ ਜ਼ਰੂਰ ਦਿਖਾ ਦਿੱਤੀਆਂ ਜਾਣ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਜਿਹੜਾ ਆ ਡੇਰਾ ਸੱਚਖੰਡ Bohan ਨੂੰ ਸੰਗਤਾਂ ਵੱਲੋਂ ਸਜਾਇਆ ਗਿਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਪਾਵਨ ਦਰਬਾਰ ਦੀਆਂ ਸਵੇਰ ਤੋਂ ਹੀ ਜਿਹੜੀਆਂ ਹਾਜ਼ਰੀਆਂ ਭਰੀਆਂ ਹਨ। ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤਾਂ ਨੇ ਇਸ ਪਾਵਨ ਦਰਬਾਰ ਦੀ ਹਾਜ਼ਰੀ ਭਰੀ ਹੈ, ਉੱਥੇ ਹੀ ਅੱਜ ਵੱਡੀ ਗਿਣਤੀ ਦੇ ਵਿੱਚ ਸੰਤ ਮਹਾਂਪੁਰਸ਼ ਵੀ ਅੱਜ ਜਿਹੜੇ ਪੁੱਜੇ ਹਨ, ਜਿਨ੍ਹਾਂ ਵੱਲੋਂ ਜਿਹੜੇ ਆਪਣੇ ਜਿਹੜੇ ਕੀਮਤੀ ਵਿਚਾਰ ਜਿਹੜੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਆ। ਆਓ ਦਿਖਾਉਂਦੇ ਆ ਤੁਹਾਨੂੰ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਜੁੜੇ ਰਹੋ khuaspur tv ਦੇ ਨਾਲ।
ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਰ ਸੋਹੀਰਾ ਛਾਡ ਕੇ ਕਰ ਆਨ ਕੀ ਆਸ, ਤੇ ਨਿਰਦੋਸ਼ ਜਾਏਂਗੇ ਸਤ ਭਾਖੈ ਰਵਿਦਾਸ। ਜੀ ਐਸੀ ਐਸੀ ਲਾ ਤੁਧ ਬਿਨ ਕੌਣ ਕਰੇ। ਜੀ ਐਸੀ ਐਸੀ ਲਾ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾ ਤੁਧ ਬਿਨ ਕੌਣ ਕਰੇ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ
ਨਿਵਾਜ ਗੁਸਈਆ ਮੇਰਾ।
ਗਰੀਬ ਨਿਵਾਜ
ਗੁਸਈਆ ਮੇਰਾ।
ਮਾਥੇ ਛਤਰ ਧਰੇ। ਐਸੀ ਐਸੀ ਲਾ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਗਰੀਬ ਨਿਵਾਜ ਗੁਸਈਆ ਮੇਰਾ।
ਗਰੀਬ ਨਿਵਾਜ ਗੁਸਈਆ ਮੇਰਾ।
ਜੀ ਗਰੀਬ ਨਿਵਾਜ ਗੁਸਈਆ ਮੇਰਾ।
ਗਰੀਬ ਨਿਵਾਜ ਗੁਸਈਆ ਮੇਰਾ।
ਮਾਥੇ ਛਤਰ ਦਰ ਜੀ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਜਾ ਕੀ ਸ਼ੋਭ ਜਗਤ ਕੋ ਲਾਗੇ।
ਜਾ ਕੀ ਸ਼ੋਭ ਜਗਤ ਕੋ ਲਾਗੈ।
ਤੂੰ ਪਰ ਤਾਹੀ ਟਰੇ, ਤਾ ਪਰ ਤੂੰ ਹੀ ਟਰੇ। ਐਸੀ ਐਸੀ ਲਾਲ
ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਨਾਮ ਦੇਵ ਕਬੀਰ ਤਰਲੋਚਨ।
ਨਾਮ ਦੇਵ ਕਬੀਰ ਤਰਲੋਚਨ।
ਜੀ ਨਾਮ ਦੇਵ ਕਬੀਰ ਤਰਲੋਚਨ।
ਨਾਮ ਦੇਵ ਕਬੀਰ ਤਰਲੋਚਨ।
ਸਜਣਾ ਸੈਨ ਤਰ ਜੀ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ
ਕਹਿ ਰਵਿਦਾਸ ਸੁਨੋ ਰੇ ਸੰਤਾ,
ਕਹਿ ਰਵਿਦਾਸ ਸੁਨੋ ਰੇ ਸੰਤੋ,
ਹਰ ਜੀਉ ਤੇ ਸਭ ਸਰੇ, ਐਸੀ ਐਸੀ ਰਾਤ ਤੁਧ ਬਿਨ ਕੌਣ ਕਰੇ। ਜੀ ਐਸੀ ਐਸੀ ਤੁਧ ਬਿਨ ਕੌਣ ਕਰੇ।
ਰਾਤ
ਜੀ ਐਸੀ ਐਸੀ ਰਾਤ ਤੁਧ ਬਿਨ ਕੌਣ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਹੀਰਾ ਛਾਡ ਕੈ, ਹਰ ਸਾਹੀਰਾ ਛਾਡ ਕੈ, ਹਰ ਸਾਹੀਰਾ ਛਾਡ ਕੈ, ਕਰ ਆਨ ਕੀ ਆਸ। ਕਰ ਆਨ ਕੀ ਆਸ, ਹਰ ਸਾਹੀਰਾ ਛਾਡ ਕੈ, ਹਰ ਸਾਹੀਰਾ ਛਾਡ ਕੈ।
khuaspur TV ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਦੋਸਤੋ। ਇਸ ਵੇਲੇ ਜਿਹੜਾ ਆ ਦੁਬਾਰਾ ਤੁਹਾਨੂੰ ਜਿਹੜਾ ਆ ਅਸੀਂ dera bohan ਤੋਂ ਲਾਈਵ ਤਸਵੀਰਾਂ ਦਿਖਾਵਾਂਗੇ, ਜਿੱਥੇ ਕਿ ਅੱਜ ਜੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਜਿਹੜਾ ਵੱਡਾ ਇਕੱਠ ਜਿਹੜਾ ਅੱਜ dera bohan ਵਿਖੇ ਪਹੁੰਚਿਆ, ਕਿਉਂਕਿ ਅੱਜ ਜਿਹੜਾ ਆ ਬਹੁਤ ਵੱਡਾ ਜਿਹੜਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਦੱਸ ਦਈਏ ਕਿ ਸੰਗਤ ਜੀ, ਅੱਜ ਜਿਹੜਾ ਹੈਗਾ 108 Sant Baba Sital Dass Ji ਦੀ 78ਵੀਂ ਬਰਸੀ ਜਿਹੜੀ ਆ ਬੜੀ ਧੂਮ-ਧਾਮ ਦੇ ਨਾਲ ਜਿਹੜੀ ਆ ਡੇਰੇ ਦੇ ਵਿੱਚ ਜਿਹੜੀ ਆ ਸੰਗਤਾਂ ਵੱਲੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ ਰਲ ਮਿਲ ਕੇ ਜਿਹੜੀ ਮਨਾਈ ਜਾ ਰਹੀ ਹੈ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਚੈਨਲ khuaspur TV ਦੇ ਉੱਪਰ ਦਿਖਾ ਰਹੇ ਹਾਂ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਸਾਰੇ ਡੇਰੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਸੰਗਤ ਦੇ ਨਾਲ ਸਾਂਝੀਆਂ ਕਰ ਦਿਓ। ਇਹ ਉਹ ਡੇਰਾ ਹੈ, ਪਾਵਨ ਡੇਰਾ ਹੈਗਾ, ਜਿੱਥੇ ਕਿ ਸੰਗਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਅੱਜ ਦਰਬਾਰ ਦੇ ਜਿਹੜੀਆਂ ਦਰਸ਼ਨ ਕਰਨ ਵਿਖੇ ਪਹੁੰਚੀਆਂ ਹਨ। 108 Sant Baba Sital Dass Ji ਨੂੰ ਜਿਹੜਾ ਆ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਹਨ। ਲਾਈਵ ਤਸਵੀਰਾਂ ਲਗਾਤਾਰ ਤੁਹਾਨੂੰ ਆਪਣੇ ਚੈਨਲ ਅਸੀਂ khuaspur TV ਤੋਂ ਦਿਖਾ ਰਹੇ ਹਾਂ।
ਸਤਿਕਾਰਯੋਗ
ਗੁਰੂ ਸਾਧ ਸੰਗਤ ਜੀ, ਅੱਜ ਧੰਨ ਧੰਨ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੇ ਪਵਿੱਤਰ ਸਥਾਨ ਤੇ ਸੰਤ ਬਾਬਾ ਸਰਬਨ ਦਾਸ ਜੀ ਮਹਾਰਾਜ ਚੇਅਰਮੈਨ ਜੀ, ਜਿਨ੍ਹਾਂ ਦੀ ਆਸ਼ੀਰਵਾਦ ਦੇ ਨਾਲ ਔਰ ਜਿਨ੍ਹਾਂ ਦੇ ਆਦੇਸ਼ਾਂ ਅਨੁਸਾਰ ਅੱਜ ਜੋ ਹਰ ਸਾਲ ਦਮੜੀ ਸ਼ੋਭਾ ਯਾਤਰਾ ਪੰਜਾਬ ਤੋਂ ਹਰਿਦੁਆਰ ਤੱਕ ਜਾਂਦੀ ਹੈ ਔਰ ਸਾਰੀਆਂ ਸੰਗਤਾਂ ਜੰਮੂ ਤੋਂ ਪਠਾਨਕੋਟ, ਰਾਜਸਥਾਨ, ਮਾਲਵਾ ਔਰ ਅੰਮ੍ਰਿਤਸਰ, ਪਟਿਆਲਾ, ਦਿੱਲੀ ਤੋਂ ਸਾਰੀਆਂ ਸੰਗਤਾਂ ਇਕੱਤਰਿਤ ਹੋ ਕੇ ਹਰਿਦੁਆਰ ਪਹੁੰਚਦੀਆਂ। ਸੋ ਅੱਜ ਬਾਬਾ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਜੋ ਸਾਰਾ ਪ੍ਰੋਗਰਾਮ ਰਿਲੀਜ਼ ਕਰਨ ਜਾ ਰਹੇ ਮਹਾਂਪੁਰਸ਼, ਤੋਂ ਸਾਰਿਆਂ ਦੇ ਚਰਨਾਂ ਵਿੱਚ ਕੋਟਨ ਕੋਟ ਨਮਸਕਾਰ ਹੈ। ਔਰ ਜਿੱਥੇ ਵੀ ਦੇਸ਼ਾਂ ਔਰ ਵਿਦੇਸ਼ਾਂ ਵਿੱਚ ਸੰਗਤ ਦਰਸ਼ਨ ਕਰ ਰਹੀ ਹੈ ਔਰ ਦੇਖ ਰਹੀ ਹੈ, ਤਾਂ ਅੱਜ ਸਾਰਾ ਹੀ ਪ੍ਰੋਗਰਾਮ ਜੋ ਹੈ, ਅੱਗੇ ਅਸੀਂ 3 ਦਿਨ ਦਾ ਪ੍ਰੋਗਰਾਮ ਰੱਖਦੇ ਸੀ, ਪਰ ਕਿਸੇ ਚੀਜ਼ ਨੂੰ ਰੋਕਿਆ ਜਾਵੇ ਨਾ, ਉਹ ਅੱਗੇ ਵੱਧਦੀ ਆ। ਜਿੰਨਾ ਤੁਸੀਂ ਫੁੱਟਬਾਲ ਨੂੰ ਥੱਲੇ ਨੂੰ ਕਰੋ ਨਾ, ਉਹ ਉਨਾ ਹੀ ਉੱਪਰ ਨੂੰ ਜਾਂਦਾ। ਕਈ ਵਾਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਮਿੰਟ ਆਪਣਾ ਧਿਆਨ ਦਿਓ। ਗੁਰੂ ਰਵਿਦਾਸ ਮਹਾਰਾਜ ਜੀ ਤੋਂ ਬਾਅਦ 150 ਸਾਲ ਤੱਕ ਮੁਗਲਾਂ ਦਾ ਰਾਜ ਰਿਹਾ ਸਾਡੇ ਭਾਰਤ ਦੇ ਵਿੱਚ, 150 ਸਾਲ ਤੋਂ ਜ਼ਿਆਦਾ ਰਿਹਾ। ਉਹਨਾਂ ਨੇ ਜਿੱਥੇ ਵੀ ਕੋਈ ਪ੍ਰੋਗਰਾਮ ਹੋਣਾ, ਜਾ ਕੇ ਸਾਰਾ ਬੰਦ ਕਰ ਦੇਣਾ ਔਰ ਕੁੱਟਮਾਰ ਕਰਨੀ ਤੇ ਕਈ ਤਰ੍ਹਾਂ ਦੇ ਤਸੀਹੇ ਦੇਣੇ। ਸਾਡੇ ਲੋਕਾਂ ਨੂੰ ਕੋਈ ਪ੍ਰੋਗਰਾਮ ਮਨਾਉਣ ਦਾ ਕਿਸੇ ਨੂੰ ਕੋਈ ਟਾਈਮ ਨਹੀਂ ਸੀ ਮਿਲਦਾ। ਉਸ ਤੋਂ ਬਾਅਦ ਮੁਗਲਾਂ ਤੋਂ ਬਾਅਦ ਰਾਜ ਕਿਹਨਾਂ ਦਾ ਆਇਆ? ਗੋਰਿਆਂ ਦਾ। ਤੁਸੀਂ ਕਿੰਨੇ ਕੁ ਇਤਿਹਾਸਕ ਕੰਮ ਕੀਤੇ ਆ ਉਹਨਾਂ ਟਾਈਮਾਂ ਦੇ ਵਿੱਚ। ਉਹਨਾਂ ਨੂੰ ਵੀ ਆਪਣੀ ਮਰਜ਼ੀ ਅਨੁਸਾਰ ਜਿਸ ਵੇਲੇ ਉਹਨਾਂ ਨੂੰ ਲੋੜ ਪੈਂਦੀ, ਤੋਪਾਂ ਦੇ ਨਾਲ ਉਡਾ ਦਿੰਦੇ ਸੀ ਉਹ, ਔਰ ਜਾ ਕੇ ਸਖਤ ਤੋਂ ਸਖਤ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਸੀ। ਜਿਸ ਵੇਲੇ ਤੁਸੀਂ ਲੋਕ ਆਪਾਂ ਜਿਸ ਵੇਲੇ ਕੋਈ ਪ੍ਰੋਗਰਾਮ ਮਨਾਉਂਦੇ ਸੀ, ਸਾਡੇ ਤੇ ਸਭ ਤੋਂ ਜ਼ਿਆਦਾ ਸਖਤਾਈ ਕਰਦੇ ਸੀ ਉਹ ਲੋਕ ਵੀ ਇਹ ਕਦੇ ਉੱਠ ਨਾ ਜਾਣ। ਉਸ ਤੋਂ ਬਾਅਦ 100 ਸਾਲ ਬਾਅਦ ਸਿੱਖਾਂ ਦਾ ਰਾਜ ਆਇਆ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵੀ ਬਹੁਤ ਕੁਝ ਕੀਤਾ। ਅੱਜ ਸਾਨੂੰ ਉਮੀਦ ਹੈ ਕਿ ਸਾਡਾ ਵੀ ਕੋਈ ਟਾਈਮ ਆਏਗਾ, ਪਰ ਸਾਡੇ ਜਿਨ੍ਹਾਂ ਤੋਂ ਸਾਨੂੰ ਉਮੀਦਾਂ ਨਾ, ਉਹ ਟੱਪ ਕੇ ਕਦੇ ਦੂਜੇ ਪਾਸੇ ਚੱਲ ਜਾਂਦੇ, ਕਦੇ ਤੀਜੇ ਪਾਸੇ ਚੱਲ ਜਾਂਦੇ ਆ। 35-40 ਬੰਦੇ ਸਾਡੇ ਸਰਕਾਰ ਦੇ ਵਿੱਚ ਆ, ਪਰ ਜ਼ੀਰੋ ਉਹਨਾਂ ਦੇ ਉਹਨਾਂ ਵੱਲ ਦੇਖੀਏ ਨਾ, ਜ਼ੀਰੋ ਆ। ਨਾ ਇਹਨਾਂ ਦੇ ਹੱਥ 'ਚ ਤਾਕਤ ਆ ਤੇ ਨਾ ਇਹਨਾਂ ਦੀ ਜ਼ੁਬਾਨ 'ਚ ਤਾਕਤ ਆ। ਜੇ ਹੈਗੀ ਤਾਂ ਦੱਸੋ।
ਔਰ ਸਾਡੇ ਹੀ ਕਹਿੰਦੇ ਕਿ किश्ती वहां डूबी जहां पानी कम था, हमें तो अपनों ने मारा और किसी में दम था। हमें तो अपनों ने मारा और किसी में क्या दम था, लेकिन किश्ती वहां डूबी जहां पानी कम था। अफसोस होता है उन पर जिन पर मैंने भरोसा किया है। सब गम प्रेमियों ने दिए हैं, मुझको दुश्मन पे शिकवा नहीं है। ਔਰ ਦੁਸ਼ਮਣ ਡਰਦਾ ਸਾਡੇ ਜਿਹੜੇ ਵਿੱਚੋਂ ਜੜ੍ਹਾਂ ਵੱਢਦੇ ਆ। ਸਾਡੇ ਲੋਕਾਂ ਨੇ ਸਾਡੇ ਵਿੱਚੋਂ ਹੀ ਸਾਰਾ ਕਮਜ਼ੋਰ ਕਰਨਾ ਚਾਹਿਆ। ਅੱਜ ਜਿਹੜੇ ਤੁਸੀਂ ਪ੍ਰੋਗਰਾਮ ਬਣਾਉਂਦੇ ਆ, ਇਹਨਾਂ ਸਦੀਆਂ ਦੇ ਵਿੱਚ ਕੋਈ ਨਹੀਂ ਸੀ ਬਣਾ ਸਕਦਾ ਜਿੱਦਾਂ ਤੁਸੀਂ ਪ੍ਰੋਗਰਾਮ ਬਣਾ ਰਹੇ ਆ। ਔਰ ਅੱਜ ਤੁਸੀਂ ਸ਼ੁਰੂ ਕਰਦੇ ਆ, ਕਿੱਡੇ ਬਨਾਰਸ ਵਿੱਚ ਪ੍ਰੋਗਰਾਮ ਹੁੰਦੇ ਆ, ਕਿੱਡੇ ਖੁਰਾਲਗੜ੍ਹ ਹੁੰਦੇ ਆ, ਕਿੱਡੇ ਹਰਿਦੁਆਰ ਹੁੰਦੇ ਆ। ਐਡੇ ਪ੍ਰੋਗਰਾਮ ਕਦੀ ਪਿੱਛੇ ਸਦੀਆਂ 'ਚ ਨਹੀਂ ਹੋਏ ਜਿਹੜੇ ਹੁਣ ਹੋ ਰਹੇ ਆ। ਪਰ ਸੰਭਾਲਣ ਵਾਲਾ ਕੋਈ ਵੀ ਨਹੀਂ, ਸੰਭਾਲਣ ਵਾਲਾ ਕੋਈ ਨਹੀਂ। ਔਰ ਸਾਰੇ ਹੀ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ। ਸਾਡੇ ਆਪਣੇ, ਦੂਸਰੇ ਨਹੀਂ, ਆਪਣੇ ਹੀ ਕਮਜ਼ੋਰ ਕਰਨ ਜਾ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਇਹ ਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਆ। ਇਹ ਗੁਰੂ ਰਵਿਦਾਸ ਮਹਾਰਾਜ ਦਾ, ਕਿਸੇ ਸੰਤ ਦਾ ਨਹੀਂ ਹੈ, ਨਾ ਕਿਸੇ ਜਥੇਬੰਦੀ ਦਾ।
ਅੱਜ 108 Sant Baba Sital Dass Ji ਦੀ 78ਵੀਂ ਬਰਸੀ ਜਿਹੜੀ ਬੜੀ ਧੂਮਧਾਮ ਦੇ ਨਾਲ ਮਨਾਈ ਗਈ ਹੈ, ਜਿੱਥੇ ਇੱਕ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਉੱਥੇ ਹੀ ਵੱਡੀ ਵੱਡੀ ਗਿਣਤੀ ਦੇ ਵਿੱਚ ਮਹਾਂਪੁਰਸ਼ ਵੀ ਅੱਜ ਜਿਹੜੇ ਆ ਇਸ ਪਾਵਨ ਸਥਾਨ ਦੇ ਉੱਪਰ ਪਹੁੰਚੇ ਨੇ। ਸਾਡੇ ਨਾਲ ਮਹਾਂਪੁਰਸ਼ ਜੁੜ ਚੁੱਕੇ ਹਨ, ਆਓ ਇਸ ਮੌਕੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਹਾਰਾਜ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਤੋ ਸਾਡੇ ਮਹਾਨ ਮਹਾਪੁਰਸ਼ ਬਾਬਾ ਜੀ ਬੋਹਣ ਵਾਲੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਬਹੁਤ ਦੂਰ ਤੱਕ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਉਹਨਾਂ ਦੇ ਚਰਨ ਕਮਲਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ। ਅੱਜ ਉਹਨਾਂ ਦੀ ਬਰਸੀ ਸਮਾਗਮ ਹੈ ਸੰਤ ਬਾਬਾ ਸੀਤਲ ਦਾਸ ਮਹਾਰਾਜ ਜੀ ਦੀ, ਤੇ ਸਾਰੇ ਹੀ ਮਹਾਨ ਮਹਾਪੁਰਸ਼ ਅੱਜ ਸਾਰੀ ਸੰਗਤ ਨੂੰ ਮੀਡੀਆ ਦੁਆਰਾ ਦਰਸ਼ਨ ਦੇ ਰਹੇ ਆ। ਔਰ ਜਿੱਥੇ ਵੀ ਇਹ ਆਵਾਜ਼ ਪਹੁੰਚਦੀ ਆ, ਅਸੀਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਮਹਾਂਪੁਰਸ਼ਾਂ ਦੇ ਚਰਨਾਂ 'ਚ ਅਸੀਂ ਨਤਮਸਤਕ ਹੋ ਕੇ ਇਹੋ ਹੀ ਅਰਦਾਸ ਕਰਦੇ ਆ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਉ ਇਹੋ। ਤੋ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਲੱਖਾਂ ਸੰਗਤਾਂ ਇਹ ਕਿੰਨੇ ਦਿਨਾਂ ਤੋਂ ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਸੀਗੀਆਂ ਔਰ ਇੱਦਾਂ ਦੀਆਂ ਲਾਈਟਾਂ ਮਹਾਰਾਜ ਨੇ ਕਿਰਪਾ ਕੀਤੀ ਕਿ ਦੂਰ ਤੱਕ ਹੀਰੇ ਵਾਂਗੂ ਚਮਕਦੀਆਂ ਸੀ। ਤੇ ਅੱਜ ਭੋਗ ਉਪਰੰਤ ਸਾਰੇ ਮਹਾਨ ਮਹਾਂਪੁਰਸ਼ ਦੇਸ਼ਾਂ ਔਰ ਵਿਦੇਸ਼ਾਂ ਤੋਂ ਸੰਗਤਾਂ, NRI ਲੋਕ ਆ ਕੇ ਨਤਮਸਤਕ ਹੋਏ ਆ, ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸੰਗਤਾਂ ਨੂੰ ਮੁਬਾਰਕ ਵੀ ਦਿੰਦੇ ਹਾਂ, ਕਿਉਂਕਿ ਮਹਾਂਪੁਰਸ਼ਾਂ ਦੀ ਅੱਜ ਬਰਸੀ ਸਮਾਗਮ ਹੈ। ਉੱਥੇ ਅਸੀਂ ਮੀਡੀਆ ਦਾ ਜਨ
ਜਨ ਪੰਜਾਬੀ ਨਿਊਜ਼,
ਜਨ ਪੰਜਾਬੀ ਨਿਊਜ਼ ਅਤੇ ਹੋਰ ਸਾਰੇ ਜਿਤਨੇ ਵੀ ਚੈਨਲ ਸਾਡੇ ਚੱਲੇ ਆ, Khuaspur, ਸਾਰੇ ਹੀ ਜਿਤਨੇ ਚੈਨਲ ਸੇਵਾ ਨਿਭਾ ਰਹੇ, ਅਸੀਂ ਸਾਰਿਆਂ ਲਈ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਆਪ ਜੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ ਕਰੇ।
Khuaspur TV.
ਔਰ ਜਿਤਨੇ ਵੀ ਦਰਸ਼ਕ ਦੇਖ ਰਹੇ ਆ, ਸਾਰਿਆਂ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਂਪੁਰਸ਼ਾਂ ਦੀ ਆਸ਼ੀਰਵਾਦ ਸਾਰਿਆਂ ਨੂੰ ਤੁਹਾਨੂੰ ਘਰ ਬੈਠਿਆਂ ਨੂੰ ਮਿਲੇ ਔਰ ਮਹਾਂਪੁਰਸ਼ਾਂ ਦੀ ਆਸ਼ੀਰਵਾਦ ਪ੍ਰਾਪਤ ਕਰਕੇ ਤੁਸੀਂ ਦਿਨ ਦੁੱਗਣੀ ਔਰ ਰਾਤ ਚੌਗਣੀ ਤਰੱਕੀ ਕਰੋ। ਸਾਰੇ ਮਹਾਂਪੁਰਸ਼ਾਂ ਵੱਲੋਂ ਲੱਖ ਲੱਖ ਮੁਬਾਰਕਾਂ ਔਰ ਸ਼ੁਭ ਆਸ਼ੀਰਵਾਦ ਨਾਲ ਧੰਨਵਾਦ ਜੀ।
ਮਹਾਰਾਜ ਜੀ, ਜਿਹੜੀ 4 ਅਪ੍ਰੈਲ ਨੂੰ ਜਿਹੜੀ ਦਮੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਬਾਰੇ ਵੀ ਸੰਗਤਾਂ ਨਾਲ ਜਾਣਕਾਰੀ ਕਰਾਂਗੇ।
ਹਾਂ, ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ 4 ਅਪ੍ਰੈਲ ਨੂੰ ਚੂਹੜਵਾਲੀ ਤੋਂ ਜੋ ਹਰ ਸਾਲ ਦੀ ਤਰ੍ਹਾਂ ਸਾਰੇ ਮਹਾਂਪੁਰਸ਼ਾਂ ਵੱਲੋਂ ਹਰਿਦੁਆਰ ਮਹਾਂਪੁਰਸ਼ ਚੱਲਦੇ ਆ ਅਤੇ ਇਹਨਾਂ ਦੇ ਵੱਖਰੇ ਵੱਖਰੇ ਰਸਤੇ ਹੁੰਦੇ ਜਾਣ ਵਾਸਤੇ, ਅਤੇ ਇਸ ਵਾਰ ਅਸੀਂ ਸੰਗਤਾਂ ਦੇ ਕਹਿਣ ਨਾਲ, ਕਿਉਂਕਿ ਸੰਗਤਾਂ ਹਰ ਇੱਕ ਉਡੀਕ ਰਹੀਆਂ ਸਾਰੀ ਪਾਸੇ, ਅਤੇ ਇਸ ਵਾਰ ਜੋ ਸ਼ੋਭਾ ਯਾਤਰਾ 4 ਤਰੀਕ ਨੂੰ ਚੂਹੜਵਾਲੀ public school, Sri Guru Ravidas public school Adampur ਦੇ ਨਜ਼ਦੀਕ ਤੋਂ ਜਿਸ ਤਰ੍ਹਾਂ ਹਰ ਸਾਲ ਨਿਕਲਦੀ ਹੈ, ਇਸ ਤਰ੍ਹਾਂ ਵੀ ਇਸ ਵਾਰੀ ਵੀ ਮਾਲਕ ਦੀ ਕਿਰਪਾ ਹੋਈ ਹੈ। ਇਸ ਵਾਰ ਆਦਮਪੁਰ, ਭੋਗਪੁਰ, ਬੁੱਲੋਵਾਲ, hoshiarpur ਹੁੰਦੀ ਹੋਈ ਗੜ੍ਹਸ਼ੰਕਰ, ਗੜ੍ਹਸ਼ੰਕਰ ਤੋਂ ਚਰਨ ਗੰਗਾ ਖੁਰਾਲਗੜ੍ਹ ਰਾਤ ਸੰਗਤ ਰੁਕੇਗੀ ਅਤੇ ਸਵੇਰੇ 5 ਤਰੀਕ ਨੂੰ ਉੱਥੋਂ ਸਾਰੀਆਂ ਹੋਰ ਇੱਧਰੋਂ ਉੱਧਰੋਂ ਸਾਰੀਆਂ ਸੰਗਤਾਂ ਆਪਣੀਆਂ ਬੱਸਾਂ ਆਪਣੇ, ਕਿਉਂਕਿ ਨਗਰ ਤੋਂ ਜਿਤਨੀ ਵੀ ਸੰਗਤ ਹੈ ਸਾਰੀ ਉਹ ਚਰਨ ਗੰਗਾ ਹੀ ਗੁਰੂ ਪਾਤਸ਼ਾਹ ਬੇਗਮਪੁਰਾ ਸਦਨ, ਜੋ ਸੰਤ ਮਹਾਂਪੁਰਸ਼ਾਂ ਨੇ 11 ਏਕੜ ਜ਼ਮੀਨ ਖਰੀਦੀ ਆ, ਉੱਥੇ ਸਾਰੀਆਂ ਸੰਗਤਾਂ ਨੇ ਲੰਗਰ ਵੀ ਛਕਣਾ ਔਰ ਇਸ਼ਨਾਨ ਪਾਣੀ ਕਰਨਾ, ਦਰਸ਼ਨ ਕਰਨੇ। ਅਤੇ ਸਵੇਰੇ 5 ਤਰੀਕ ਨੂੰ ਕੋਈ 10 ਦੇ ਕਰੀਬ, 10 ਵਜੇ ਦੇ ਕਰੀਬ ਸਭ ਉੱਥੋਂ ਚਾਲੇ ਪਾਉਣਗੇ ਅਤੇ ਇਹ ਯਾਤਰਾ ਅਨੰਦਪੁਰ ਸਾਹਿਬ ਔਰ ਮੋਹਾਲੀ ਹੁੰਦੀ ਹੋਈ ਯਮੁਨਾ ਨਗਰ, ਸਹਾਰਨਪੁਰ ਤੋਂ ਹਰਿਦੁਆਰ ਪਹੁੰਚੇਗੀ 5 ਤਰੀਕ ਸ਼ਾਮ ਨੂੰ। 6 ਨੂੰ ਉਹ ਆਪਣੇ ਭਗਵਾਨ ਰਵਿਦਾਸ ਆਸ਼ਰਮ ਬੇਗਮਪੁਰਾ ਤੋਂ ਜੋ ਹਰ ਸਾਲ ਬਹੁਤ ਤਾਦਾਦ ਦੇ ਵਿੱਚ ਸੰਗਤਾਂ ਹਰ ਕੀ ਪੌੜੀ ਪੈਦਲ ਚੱਲ ਕੇ ਜਾਂਦੀਆਂ, ਉਹ 6 ਤਰੀਕ ਨੂੰ ਹੋਵੇਗੀ। 7 ਤਰੀਕ ਨੂੰ ਖੁੱਲ੍ਹੇ ਪੰਡਾਲਾਂ ਵਿੱਚ ਸੰਗਤਾਂ ਨੂੰ, ਸਾਰੀਆਂ ਸੰਗਤਾਂ ਨੂੰ ਮਹਾਰਾਜ ਦਰਸ਼ਨ ਦੇਣਗੇ ਔਰ ਮਹਾਂਪੁਰਸ਼ ਪ੍ਰਵਚਨ ਕਰਨਗੇ ਅਤੇ 7 ਤਰੀਕ ਸ਼ਾਮ ਨੂੰ ਹੀ ਸੰਗਤਾਂ ਵਾਪਸੀ ਕਰਨਗੀਆਂ। ਤਾਂ ਅਸੀਂ ਸਾਰਿਆਂ ਲਈ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਹੈ ਉਹ ਸਾਰੇ ਰਲ ਮਿਲ ਕੇ ਇੱਕ ਤਾਂ ਸ਼ੋਭਾ ਯਾਤਰਾ ਦਾ ਸਵਾਗਤ ਕਰੋ ਔਰ ਸਾਰੇ ਰਲ ਮਿਲ ਕੇ ਆਪਾਂ ਇਹ ਮਹਾਰਾਜ ਦਾ, ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਕਿਸੇ ਸੰਤ ਦੀ ਨਹੀਂ, ਇਹ ਨਾ ਸਮਝ ਲੈਣ ਕਿ ਉਹ ਸੰਤ ਬੋਹੜ ਵਾਲਿਆਂ ਦੀ ਆ ਜਾਂ ਉਹਨਾਂ ਦੀ ਹੈ, ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਆ ਦਮੜੀ ਭੇਟਾ ਸ਼ੋਭਾ ਯਾਤਰਾ ਤੋਂ ਬੇਗਮਪੁਰੇ ਤੱਕ ਜਾਏਗੀ, ਹਰਿਦੁਆਰ ਤੱਕ, ਤੇ ਉੱਥੇ ਮਹਾਰਾਜ ਦੇ ਦਰਸ਼ਨ ਕਰਕੇ ਸਾਰੀਆਂ ਸੰਗਤਾਂ ਨੇ ਇਸ਼ਨਾਨ ਪਾਣੀ ਕਰਕੇ ਅਤੇ ਆਸ਼ੀਰਵਾਦ ਲੈ ਕੇ 7 ਤਰੀਕ ਸ਼ਾਮ ਨੂੰ ਸਾਰਿਆਂ ਨੇ ਵਾਪਸੀ ਕਰਨੀ ਆ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ, ਮੀਡੀਆ ਦੁਆਰਾ ਧੰਨਵਾਦ ਵੀ ਕਰਦੇ ਹਾਂ ਸਾਰੀਆਂ ਸੰਗਤਾਂ ਦਾ, ਕਿਉਂਕਿ ਸਾਰਿਆਂ ਨੇ ਦਰਸ਼ਨ ਕਰਨੇ ਆ। ਤੋਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੀ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚਾ ਰਹੇ। ਬਹੁਤ ਬਹੁਤ ਧੰਨਵਾਦ।